ਮਿਰਚ ਦਾ ਬੂਟਾ ਜਾਂ ਕੋਈ ਵੀ ਸੱਜਣੋ ਦੂਜੇ ਬਤਾਊਂ ਵਗੈਰਾ, ਕੋਈ ਵੀ ਚੰਗੀ ਵੈਰਾਈਟੀ ਇੱਥੋਂ ਤੁਹਾਨੂੰ ਮਿਲੂਗੀ। ਹੁਣ ਜਿਵੇਂ ਆਪਾਂ ਸਬਜ਼ੀ ਲਾਉਣੀ, ਕੱਦੂ ਦੀ ਲਾਉਣੀ, ਭਿੰਡੀ ਲਾਉਣੀ ਹੈ, ਠੀਕ ਹੈ, ਆਹ ਦੇਖ ਲਓ। ਵਧੀਆ ਨਰਸਰੀ, ਚੰਗੀ ਨਰਸਰੀ ਦਾ ਸਮਾਨ ਇੱਥੇ ਆਉਂਦਾ, ਵੇਖ ਲਓ ਤੁਸੀਂ। ਆਹ ਫਲ ਲੱਗਾ ਹੋਇਆ ਇਹਨੂੰ, ਅੰਬ ਨੂੰ, ਆਹ ਜਿਹੜਾ ਅੰਬ ਦਾ ਬੂਟਾ। ਦੋਸਤੋ, ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਨਾ ਅੱਜ ਕਿਸਾਨਾਂ ਦੇ ਕੈਂਪ ਲੱਗਾ ਉਹ ਦਿਖਾਉਣੇ ਆ। ਬਹੁਤ ਤਰ੍ਹਾਂ ਦੇ ਮੰਨ ਲਓ ਇੱਥੇ ਵੈਰਾਈਟੀ ਆਈ ਹੋਈ ਏ, ਬੂਟੇ ਆਏ ਨੇ, ਚੀਜ਼ਾਂ ਬਹੁਤ ਤਰ੍ਹਾਂ ਦੀਆਂ ਦਿਖਾਉਣੇ ਆ ਤੁਹਾਨੂੰ। ਕਿਸਾਨਾਂ ਦਾ ਮੇਲਾ ਲੱਗਾ ਜਿਹਦੇ ਵਿੱਚ ਫਲ ਫਰੂਟ ਵਾਲੇ ਬਹੁਤ ਸਾਰੇ ਬੂਟੇ। ਇੱਥੇ ਬਾਈ ਅਚਾਰ ਚੂਰਜ ਦਾ ਸਮਾਨ ਮਿਲਦਾ, ਦੇਖ ਲਓ। ਠੀਕ ਹੈ। ਇੱਧਰ ਦਿਖਾਉਣੇ ਆ ਤੁਹਾਨੂੰ ਜਿਹੜੇ ਚੰਗੀ ਵੈਰਾਈਟੀ ਦੇ ਜਿਹੜੇ ਆਪਣੇ ਸਬਜ਼ੀਆਂ ਦੇਖ ਸਕਦੇ ਤੁਸੀਂ। ਆਹ ਦੇਖ ਲਓ। ਇਹ ਖੋਸੇ ਪਾਂਡੋ ਮੇਲਾ ਲੱਗਾ ਮੋਗੇ ਜ਼ਿਲ੍ਹੇ 'ਚ ਕਿਸਾਨਾਂ ਦਾ ਅੱਜ, ਦੇਖ ਸਕਦੇ ਹੋ।
ਖੇਤੀਬਾੜੀ ਵਿਭਾਗ ਵੱਲੋਂ ਆਯੋਜਿਤ ਕੈਂਪ ਵਿੱਚ ਸਾਰੇ ਪਹੁੰਚੇ ਆ, ਜਿਸ ਕਰਕੇ ਮੈਂ ਖੇਤੀਬਾੜੀ
ਦੇਖੋ ਗੰਢਿਆਂ ਦੀ ਵੈਰਾਈਟੀ ਦੇਖੋ।
ਬਾਬਾ ਜੀ ਦਾ ਤੇ ਤੁਹਾਡੇ ਸਮੂਹ ਕਿਸਾਨਾਂ ਦਾ ਇਹ ਸੋਨੀ ਵਾਲੇ ਕੈਂਪ ਦੇ ਵਿੱਚ ਪਹੁੰਚੇ ਹੋ। ਸੋ ਕਿਸਾਨ ਵੀਰੋ, ਜਿੰਨੇ ਵੀ ਕੈਂਪਾਂ ਟ੍ਰੇਨਿੰਗਾਂ ਲੱਗਦੀਆਂ ਨੇ, ਇਹ
ਸਭ ਤੋਂ ਵੱਡੀ ਗੱਲ ਦੋਸਤੋ, ਜਿਹੜੇ ਫਲ ਫਰੂਟ ਵਾਲੇ ਬੂਟੇ ਨੇ ਨਾ, ਉਹ ਬਹੁਤ ਵਧੀਆ ਆਏ ਨੇ ਵੈਰਾਈਟੀ ਵਾਲੇ। ਜਿਵੇਂ ਅੰਬ ਵਗੈਰਾ ਹੋ ਗਏ, ਫੁੱਲਾਂ ਦੇ ਬੂਟੇ ਹੋ ਗਏ ਤੇ ਬੇਰੀ ਹੋ ਗਈ। ਆਹ ਸਾਹਮਣੇ ਦੇਖ ਸਕਦੇ ਜੇ, ਆਹ ਕਿੰਨੂਆਂ ਦਾ ਬੂਟਾ, ਫੁੱਲਾਂ ਦੇ ਬੂਟੇ, ਮੰਨ ਲਓ ਫੁੱਲਾਂ ਦੀ ਵੀ ਵੈਰਾਈਟੀ ਬਹੁਤ ਸੋਹਣੀ ਆਈ ਇੱਥੇ ਤੇ ਜਿਹੜੇ ਫਲਦਾਰ ਬੂਟੇ ਉਹ ਵੀ ਬਹੁਤ ਸੋਹਣੇ ਆਏ ਨੇ, ਦੇਖ ਸਕਦੇ ਤੁਸੀਂ। ਆਹ ਜਿਹੜੇ ਅਮਰੂਦ, ਠੀਕ ਹੈ, ਅਮਰੂਦ ਜਾਂ ਸੰਤਰਾ ਜਾਂ ਕਿੰਨੂ, ਜੋ ਵੀ ਹੈ ਵੈਰਾਈਟੀ। ਉਧਰ ਤੁਹਾਨੂੰ ਮੈਂ ਦਿਖਾਉਣਾ, ਇੰਨੀ ਘੈਂਟ ਵੈਰਾਈਟੀ ਆਈ ਹੋਈ ਹੈ ਦੂਜਿਆਂ ਦੀ, ਫਲਦਾਰ ਬੂਟਿਆਂ ਦੀ ਵੀ, ਤੁਸੀਂ ਆਪ ਹੀ ਹੈਰਾਨ ਹੋ ਜਾਓਗੇ। ਇੱਥੇ ਆਪਣੇ ਉਹ ਚੀਜ਼ਾਂ ਮਿਲਦੀਆਂ ਨੇ ਜਿਹੜੀਆਂ। ਆ ਬਾਈ, ਕੀ ਕੁਛ ਮਿਲਦਾ ਇੱਥੇ?
ਇੱਥੇ ਆ ਭਾਰ ਨੱਪਣ ਵਾਲਾ ਹੈਗਾ, 50 ਕਿਲੋ ਭਾਰ ਨੱਪਦਾ ਹੈਗਾ, 350 ਦਾ ਹੈ।
ਹੈਂ? 350 ਦਾ? ਹਾਂਜੀ। ਠੀਕ ਹੈ।
ਆਹ ਲਾਈਟ ਹੈਗੀ।
ਲਾਈਟ ਹੈਗੀ?
ਲਾਈਟ ਹੈਗੀ 350 ਦੀ, ਮੱਥੇ ਤੇ ਲਾਉਣ ਵਾਲੀ।
ਠੀਕ।
ਮੱਥੇ ਤੇ ਲਾਉਣ ਵਾਲੀ।
ਠੀਕ ਹੈ, ਮੱਥੇ ਤੇ ਲਾਉਣ ਵਾਲੀ।
ਇੱਧਰ ਆਪਦਾ ਇਹ ਬਾਈ ਹੋਣੀ ਕੀਤੀ ਬੈਠੇ ਨੇ। ਮੈਂ ਸਭ ਤੋਂ ਵੱਡੀ ਗੱਲ ਜਿਹੜਾ ਨਾ ਚੰਗੀਆਂ ਚੀਜ਼ਾਂ ਦਿਖਾਵਾਂਗਾ ਤੁਹਾਨੂੰ, ਇੱਧਰ ਦਿਖਾਉਣਾ, ਰੁਕ ਜਾਓ। ਚੰਗੀਆਂ ਚੀਜ਼ਾਂ ਜਿਵੇਂ ਕਿ ਮੰਨ ਲਓ ਚੰਗੇ ਚੰਗੇ ਬੂਟੇ ਨੇ, ਆਹ ਦੇਖ ਲਓ, ਆਹ ਦੇਖ ਲਓ। ਨਰਸਰੀ ਦੇ ਵਿੱਚ ਜਿਵੇਂ ਆਪਾਂ ਮੇਲਾ ਇੱਥੇ ਲੱਗਿਆ ਤੇ ਇੱਥੇ ਆ ਜਿਹੜੀ ਮਿਰਚ ਵਗੈਰਾ, ਮਿਰਚ ਦਾ ਬੂਟਾ ਜਾਂ ਕੋਈ ਵੀ ਸੱਜਣੋ ਦੂਜੇ ਬਤਾਊਂ ਵਗੈਰਾ, ਕੋਈ ਵੀ ਚੰਗੀ ਵੈਰਾਈਟੀ ਇੱਥੋਂ ਤੁਹਾਨੂੰ ਮਿਲੂਗੀ। ਹੁਣ ਜਿਵੇਂ ਆਪਾਂ ਸਬਜ਼ੀ ਲਾਉਣੀ, ਕੱਦੂ ਦੀ ਲਾਉਣੀ, ਭਿੰਡੀ ਲਾਉਣੀ ਹੈ, ਠੀਕ ਹੈ, ਆਹ ਦੇਖ ਲਓ। ਵਧੀਆ ਨਰਸਰੀ, ਚੰਗੀ ਨਰਸਰੀ ਦਾ ਸਮਾਨ ਇੱਥੇ ਆਉਂਦਾ, ਵੇਖ ਲਓ ਤੁਸੀਂ। ਆਹ ਫਲ ਲੱਗਾ ਹੋਇਆ ਇਹਨੂੰ ਅੰਬ ਨੂੰ, ਆਹ ਜਿਹੜਾ ਅੰਬ ਦਾ ਬੂਟਾ, ਅਮਰੂਦ ਵਗੈਰਾ, ਠੀਕ ਹੈ। ਕਿੰਨੇ ਦਾ ਬਾਈ ਬੂਟਾ ਅਮਰੂਦ ਦਾ?
200 ਰੁਪਏ ਦਾ ਜੀ, ਵਧੀਆ।
ਦੋ ਦਾ। ਇਹ ਕਿੰਨੇ ਚਿਰ ਬਾਅਦ ਫਲ ਲੱਗੂਗਾ ਇਹਨੂੰ?
12 ਮਾਸੀ ਆ ਫਲ ਆ ਰਿਹਾ ਜੀ।
ਫਲ ਆ ਰਿਹਾ।
ਆ ਕੱਢੀ ਬੂਟਾ।
ਬਾਈ ਜੀ ਕਿੱਥੇ ਜਾ? ਚਲੋ ਆਜੋ, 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 ਆਜੋ। ਆਪਾਂ ਕਿਸਾਨ ਮੇਲੇ ਤੇ ਦੋਸਤੋ ਆਏ ਸੀਗੇ, ਮੈਂ ਸੋਚਿਆ ਬਲੌਗ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ ਤਾਂ ਜੋ ਜਿਹੜੇ ਵੀ ਮੰਨ ਲਓ ਇਹੋ ਜਿਹੇ ਮੇਲੇ 'ਚ, ਕਿਸਾਨ ਮੇਲਿਆਂ ਦੇ ਵਿੱਚ ਚੰਗੀ ਚੀਜ਼ ਦੇਖਣ ਨੂੰ ਮਿਲਦੀ ਹੈ, ਸਮਝਣ ਨੂੰ ਮਿਲਦੀ ਹੈ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੀਦੀ ਹੈ, ਠੀਕ ਹੈ। ਤੇ ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਤੇ ਅੱਗੇ ਸਾਂਝਾ ਜ਼ਰੂਰ ਕਰ ਦਿਓ।